ਕਿ ਆਉਣਾ ਥੇ ਤੇ ਜਿਹੜਾ ਮਾਰ ਕੇ ਆਉਣਿਆ ਆਪਾਂ ਗੂੜਾ ਸੁਣਦਾ ਮੇਰਾ ਕਰੀ ਹੋਣਾ ਤੇ ਪੱਕੂ ਗੁੜੀਆਂ ਹਾਂ ਹਾਂ ਮੰਜੀ ਦੇ ਤੋਹ ਨਹੀਂ ਪੈਣਾ ਉਹਦੇ ਅਖੇ ਡਿਗਰੀ ਮਾਰ ਕੇ ਲੀਏ ਜਿੰਦਗੀ ਉਹ ਪਿੱਕਾ ਨਿੱਕਾ ਨਹੀਂ ਰਿਹਾ ਓਕੇ ਜੇ ਪਿੱਕਾ ਇਹਦੇ ਜਿਹੜੀ ਹੈ ਨਹੀਂ ਡਿਗਰੀ ਤਾਂ ਆ ਗਿਆ ਤਾਂ ਚੱਲੀਏ ਚੱਲ ਚਲੀ ਆ ਜਾ ਚੱਲ ਨਾ ਤੁਸੀਂ ਗੜੇ ਜਾਂ ਨਹੀਂ ਛੋੜੋ

ਦਾਈ ਗਰੂ ਉਹ ਐਸੀ ਕਰੀ ਜੀਰੀ ਦਾ ਬਈ ਉਹ ਜੀ ਤੇ ਮੇਰਾ ਦੋਸਤ ਆਇਆ ਮਸਤਾਲੀ ਦੀ ਅੰਦਰ ਪੇਡੋ ਕੋਲ ਗਿਆ ਨਾ ਉਹ ਯਾਰ ਪੇਡੋ ਇੱਕ ਹੀ ਗੱਲ ਹੋਈ ਫਿਰ ਉਹਦੇ ਉੱਪਰ ਲੋਡ ਪੈਂਦੀ ਰਹੀ ਜੀ ਇਹ ਉਹ ਨਹੀਂ ਦੋਸਤ ਇਹੋ ਜਿਹਾ ਕੰਮ ਕਰਦੇ ਕੋਈ ਤਾਂ ਆਦਾ ਜੀ ਗਰੂ ਅੱਜ ਕਿਉਂ ਰੇਵੀ ਲੱਗੇ ਆਉਣਾ ਜੀ ਜੀ ਅਰੇ ਆਣੀ ਨਹੀਂ ਜਾਂਦਾ ਪਹਿਲਾਂ ਉਹ ਪਿੱਛਾ ਕੌਣ ਕਰੇ ਮੇਰੇ ਇਹ ਕਹਜੋ ਆਹ ਕੰਮ ਕਰਦੀ ਜੀ హలో బిఏ ఏనా రాత్రి గంటలు ఆడి గేయిర ఆ కర్లోయ్ ఆ ఫోన్ చేమ నా రాత్రి హోయానా హలో హలో ఆ క్లిక్ చేద్దామా రాత్రి హోదా హాయ్ ఆవ్ నీ కర్కే గే బాయ్ ను పిక్ దో వెల్ల కర్దాం గీ అలెక్ దిందో దొరాయి ని గియె లోపను దిగి ని గాలి కోయ్ నా ఈ కర్దాం గీ ఏ కర్దాం గీ ਅਮਰੀਕਾ ਫੇਕ ਨਾ ਪੌਚਾ ਚੰਗਾ ਸੀਟ ਦੀ ਫਰਾ ਇਹਨੇ ਕਰਦਾਂ ਨਹੀਂ ਵੀ ਪੈਸੇ ਦਾ ਹਿੱਲਾ ਕੋਈ ਕਰਦਨੇ ਕੋਈ ਪੈਸੇ ਨਹੀਂ ਹਿੱਲਾ ਪਿੰਡ ਦੀ ਉਹ ਬਾਗੂ ਦੇ ਨਹੀਂ ਗਿਆ ਉਹ ਪਾਗੂ ਦਾ ਹੀ ਫਿਰ ਪਤਾ ਲੱਗਿਆ ਛੋੜਾ ਆ ਕੇ ਮੰਨ ਪਈ ਆਈ ਨਹੀਂ ਸੋ ਸੇਕਿੰਗ ਜੀ ਠੀਕ ਹੈ ਗੈਰ ਹੁੰਦਾ। ਆ ਬੇਨਾ ਇਹ ਪੰਨੇ ਦਾ ਇਹ ਆਪਣਾ ਬਣਾ ਚਲ ਰੱਖਿਆ ਨਾ ਓਏ। ਓਥੇ ਦਾ ਫਾਇਦਾ ਹੋ ਗਿਆ ਹਨਾ। ਬਰਾ ਇਹ ਨੂੰ ਲਿਖ ਤਵਾਰਾ। ਪਾ ਜਾ ਮੈਂ ਜਿਹੜਾ ਮੋਟਰ ਨੂੰ ਲੈਣਾ ਕਰੋ। ਦੇਖ ਲੈ ਹਰ ਮਰਕਾ ਦੀ ਨਾ। ਕੋਈ ਨਾ ਗੱਲ ਹੈ ਨਾ ਓਏ। ਆਪਾਂ ਨੂੰ ਵੀ ਪਿੰਡ ਦੀ ਬਾਕਲੀ ਕਰ ਤਾ ਗਿਆ। ਇਹ ਸਾਰਾ ਬੰਦਾ ਬਣਾ ਕੋਈ ਬਖਾ। ਇਹ ਨਾ ਬੇਨਾ ਚ ਕੋਈ ਨਹੀਂ। ਅਸੀਂ ਆਪਾਂ ਬਰਾਕ ਵੀ ਵਧੀਆ ਲੱਗਦਾ ਆਂਪਾ ਬਈ ਚਾਰੀ ਬਣਦੇ ਨੇ ਉਹ ਤਾਂ ਬਈ ਰਾਮ ਜੀ ਵੇ ਹਨ ਆਪਾਂ ਉਹਦੇ ਵਿੱਚ ਛੜਤੀ ਗਲਤੀ ਕਰਤੀ ਯਾਰ ਕੋਈ ਨਾ ਪੱਟਦਾ ਹਮ ਘੱਟ ਬੋਰੇ ਏ ਖਾਲ ਖੁਰਚਿਆ ਯਾ ਕੇ ਚੱਲ ਜਾਨਾ ਬਈ ਮੈਂ ਓਏ ਓ ਯਾਰ ਪਾਣਾ ਆਉਂਦਾ ਮੁੰਡਾ ਲੱਗਦਾ ਯਾਰ ਜਾਂਚਤਾ ਆਉਂਦਾ ਕਮਕ ਹੋ ਗਿਆ ਇੱਥੇ ਤੁਸੀਂ ਬਈ ਇਕੱਠੇ ਬੈਠੇ ਨੇ ਆ ਇਹਨੂੰ ਕਿਵੇਂ ਸੁੱਕਤੀ ਲਾਉਣਾ ਉਹ ਰੱਬੋਂ ਇਹ ਸਿਆੜ ਕੇ ਲੈ ਲੈ ਕੇ ਸੈਸੇ ਖਾਈ ਜਾਂਦਾ ਆ ਇਹ ਜਿੱਪ ਦੇ ਕੋਈ ਨਹੀਂ ਸੁੱਕਤੀ ਲਾਉਣਾ ਕਲਿਆਣਾ ਇਹ ਤੇ ਮੈਂ ਵੀ ਜਾਣਤੇ ਠੀਕ ਹੈ ਜੇਰੇ ਉਹ ਰੱਬਾ ਇਹ ਰੇ ਜੇਰੀ ਬੈਂਕ ਚ ਪੈਸੇ ਖਾਈ ਜਾਂਦਾ ਨਾ ਨਾ ਯਾਰ ਇਹ ਤਾਂ ਮੇਰਾ ਛੋਟਾ ਭਾਈ ਹੈ ਨਹੀਂ ਯਾਰ ਤੂੰ ਗੌਰ ਕਰ ਠੀਕ ਆ ਭਾਈ ਕਲੇਰ ਨੂੰ ਮੋਟਦੀ ਆ ਕੇ ਪੁੱਛਿਆ ਪਰਦੀ ਨਹੀਂ ਐ ਹੋ ਮੇਰਾ ਤਾਂ ਕੰਨੀ ਨਹੀਂ ਸਾਜਾ ਹੋਏ ਵੇ ਹਾਂ ਯਾਰ ਕੀ ਪੁੱਤੂ ਕੰਮ ਕਰ ਰਿਹਾ ਤੂੰ ਮੈਂ ਕੀ ਪੁੱਤੂ ਕੰਮ ਕਰ ਰਿਹਾ ਯਾਰ ਕੋਈ ਬੰਦਾ ਕਹੇ ਕਿ ਵਿਆਹ ਵੀ ਤੂੰ ਮੇਰੀ ਬੈਂਕ ਚੋਂ ਵੈਸੇ ਕਰਨਾ ਯਾਰ ਤੂੰ ਮੈਨੂੰ ਵੀ ਕਹਿ ਕੇ ਆ ਕੋਈ ਬੰਦਾ ਮੈਨੂੰ ਕਹਿ ਕੇ ਆ ਯਾਰ ਮੈਨੂੰ ਵੀ ਕਹਿ ਕੇ ਯਾਰ ਤੂੰ ਯਾਰ ਮੈਨੂੰ ਮੂੰਹ ਤੇ ਲਿਆ ਉਹ ਬੰਦੇ ਵਾਸਤੇ ਯਾਰ ਮੰਨੂ ਵੀ ਕੱਢਿਆ ਦੇ ਦਿੱ ਗਿਆ ਬੰਦਾ ਕਹਿ ਗਿਆ ਕੋਈ ਚਲ ਇੱਕ ਮੈਨੂੰ ਫੋਨ ਆ ਰਿਹਾ ਇੱਕ ਮਿੰਟ ਖੜਾ ਹੈਲੋ ਹੂੰ ਸੜਾ ਏਡਾ ਬੰਦਾ ਕਹਿ ਕੇ ਅੱਗੇ ਹੀ ਨੂੰ ਮੈਨੂੰ ਇੱਕ ਮਿੰਟ ਦੇ ਦੇ ਯਾਰ ਪੱ ਜੇ ਗੱਲ ਸੁਣ ਯਾਰ ਹੁਣ ਮੈਂ ਤੈਨੂੰ ਦੇਖ ਲਿਆ ਮੈਂ ਹੁਣ ਤੇਰੇ ਤੇ ਇੰਨਾ ਭਰੋਸਾ ਕਰਿਆ ਹੁਣ ਤੂੰ ਮੈਨੂੰ ਐਂ ਕਰੇਂਗਾ ਮੈਂ ਮੈਂ ਕੀ ਕਰਾਂ ਯਾਰ ਮੈਨੂੰ ਕੋਈ ਬੰਦਾ ਕਹਿ ਕੇ ਗਿਆ ਮੈਨੂੰ ਵੀ ਕੋਈ ਕਹਿ ਕੇ ਗਿਆ ਕੋਈ ਨਾ ਆਪਾਂ ਖੜੀ ਬਣ ਜਾ ਤੇ ਜੇ ਗੱਲ ਕਰ ਲਾਂ